ਆਪਣੀ ਮਥਾੜੂ ਕੋਲੇ ਹੁਣੀ ਪਹੁੰਚੇ ਆ ਜੀ। ਤਕਰੀਬਨ ਟਾਈਮ ਹੋਇਆ ਜੀ 11:30, 12 ਦਾ ਹੋ ਗਿਆ। ਤੇ ਯਾਨੀ ਕਿ ਆਪਾਂ ਗਏ ਜੀ, ਪਰਸੋਂ ਗਏ, ਇੱਥੋਂ ਟ੍ਰੇਨ ਚੜ੍ਹੇ ਸੀ ਕੋਟੇ ਨੂੰ, ਤੇ ਉਹ ਕੋਟੋਂ ਟ੍ਰੇਨ ਚੜ੍ਹੇ MP, MP ਜਾ ਕੇ ਉਸ ਦਿਨ ਮਸ਼ੀਨ ਚੰਗੀ ਚੱਲੀ ਆ। ਇੱਕ ਦਿਨ ਲਾਈ ਹੈ, ਯਾਨੀ ਕਿ ਅੱਧੀ ਦਿਹਾੜੀ ਚਲਵਾ ਕੇ ਗਏ। 12 ਵਜੇ ਅਸੀਂ ਇੱਥੋਂ 1 ਵਜੇ ਤੁਰੇ ਤੇ ਉਸ ਦਿਨ ਚ ਵੱਢ ਇਹਨਾਂ ਨੇ 40-50 ਵਿੱਘਾ ਵੱਢਿਆ ਉਸ ਦਿਨ ਵੀ, ਯਾਨੀ ਕਿ 12 ਵਜੇ ਤੋਂ ਬਾਅਦ ਇਹਨਾਂ ਨੇ ਵੀ ਟੋਟਲ 40-50 ਵਿੱਘਾ ਵੱਢਿਆ। ਤੇ ਅਸੀਂ MP ਪਹੁੰਚ ਗਏ ਕੱਲ੍ਹ, ਮਸ਼ੀਨ ਪਰਸੋਂ ਸੈੱਟ ਵਗੈਰਾ ਕੀਤੀ ਆ।
ਨਹੀਂ ਵੀ।
ਕਿੱਧਰ ਗਿਆ ਉਹ ਕੈਮਰਾ ਲਾਈ? ਕਿੱਧਰ ਖੜਾ, ਵੇਂਹਦਾ ਕਿੱਧਰ ਹੈ ਤੂੰ?
कैमरा को आंगली में मिली।
ਕੈਮਰਾ ਇੱਥੇ ਲਾਈ ਖੜਾ ਹੈ।
ਨਹੀਂ, ਨਹੀਂ।
क्या दे यार। बेचारे को छोरा मिला, ये भी ऐसा मिला, इसमें क्या है?
किधर पूछा नहीं किधर गया?
ਗਏ ਪੰਜਾਬ ਗਏ, ਹੋਰ ਕਿੱਧਰ ਗਏ?
गाड़ी भी गई।
गाड़ी भी गई।
हाँ, गाड़ी भी गई। ये गाड़ी भी गई, बंदे भी गए, पैसे लेके गए।
भाग गए।
भाग गए।
ਭਾਈ ਤਿਆਰੀ ਕਰ ਰਿਹਾ ਹੈ ਜਾਣ ਦੀ, ਪੰਜਾਬ ਮਸ਼ੀਨ ਲੈ ਕੇ ਜਾ ਰਿਹਾ, ਸਮਾਨ ਤੋਂ ਰੈਡੀ ਕਰ ਰਿਹਾ ਹੈ।
गाड़ी ला, गाड़ी ला।
ਦੇਖੋ, ਹਾਲਤ ਵੇਖੋ ਮਸ਼ੀਨ ਦੀ, ਕੀ ਕਰਕੇ ਗਏ ਬੰਦੇ। ਕਿਤੋਂ ਮਿੱਟੀ ਵੀ ਨਹੀਂ ਲਾਈ ਬੰਦਿਆਂ ਨੇ, ਕਿਤੋਂ ਵੀ ਕੋਈ ਕੱਪੜਾ ਨਹੀਂ ਮਾਰਾ ਉਹਨਾਂ ਨੇ, ऐसे जैसे जैसे।
तेरे कौन सी गाड़ी रखनी है?
हाँ?
ये वाली। चलो उठाओ।
ਆ ਜੇ।
उठा यार, जल्दी कर ले यार।
ओ, आ जा भाई।
पानी पीने में।
ਮੋਟਰਸਾਈਕਲ ਰੱਖ ਲਈ ਪਹਿਲਾਂ।
यही नहीं था पंजाब, ये भी नहीं जा रही, पंजाब नहीं जा रही है।
अब तो जाएगी।
इसका भी मूड खराब हो जाएगा।
ਇੱਥੇ ਅਗਲੇ ਪਾਸੇ ਆ ਜਾ ਤੂੰ, ਅਗਲੇ ਪਾਸੇ ਆ ਜਾ, ਇੱਥੇ ਇਹਨੂੰ ਕੈਮਰਾ ਲਾ। ਕੈਮਰੇ ਹੁਣ ਵੇਖੀ ਨਾ, ਕਿੱਧਰ ਹੈ ਤੇਰਾ?
ਫਿਰ ਭੁੱਖਰ ਕਾ ਬਣਾ।
ਇੱਧਰ ਲਿਆ ਹੁੰਦਾ ਮੂੰਹ ਥੋੜਾ ਵਿਖਾ, ਉੱਥੇ ਖਲੋ ਜਾ, ਉੱਥੇ ਖਲੋ ਜਾ। ਕੈਮਰਾ, ਮੋਬਾਈਲ ਕਿੱਥੇ ਕੀਤੀ ਜਾਂਦਾ?
ਬਸ ਠੀਕ।
ਤੂੰ ਮੋਬਾਈਲ ਤੇ ਤੇਰਾ ਧਿਆਨ ਹੋਵੇ, ਫੇਰ ਅੱਗੋਂ ਉਂਗਲਾਂ ਕਰ ਲਈਆਂ ਲੈ।
ਨਹੀਂ ਕੁਛ।
ਆਂਗਲਾ ਵੀ ਆਂਗਲਾ ਵਾ,
ਅੱਗੇ ਉਹ ਲਗਾ ਲਈ।
उंगली लगा रहा, उंगली।
ਮੇਰੀ ਬਣਾ ਲੈ।
ਤੇਰੇ ਕੋਲ ਨਹੀਂ ਹੋਣਾ ਕੁਛ ਵੀ। ਚੱਲ ਰੱਖ ਜੀ ਤੂੰ ਇਹ। ਚਲੋ ਉਠਾਓ। ਪ੍ਰਹਲਾਦ, ਉਠਾ। ਚੱਲ, ਚੱਲ, ਚੱਲ। ਬੰਦੇ ਵੀ ਗਏ ਪੰਜਾਬ ਤੇ ਮਾਲ ਵੀ ਪੰਜਾਬ ਪਹੁੰਚ ਗਿਆ।
ਚਲੋ।
ਉਠਾ ਦੋ, ਉਠਾ ਦੋ।
और क्या मिलो रहा?
ਇਧਰ, ਇਧਰ ਕਰਕੇ ਰੱਖੋ, ਇਧਰ ਨੂੰ, ਇਧਰ ਨੂੰ ਪਿੱਛੇ ਨੂੰ ਹਟਾ ਕੇ ਰੱਖੋ, ਪਿੱਛੇ ਨੂੰ।
हाँ, बीच कर ले, बीच।
ਇਧਰ, ਇਧਰ ਨੂੰ ਹਟਾ ਲਓ, ਇਧਰ, ਇਧਰ ਪਿੱਛੇ ਨੂੰ ਖਿੱਚ ਕੇ ਰੱਖੋ ਬਾਈਕ, ਇਧਰ ਨੂੰ ਹਟਾਓ ਉੱਪਰੋਂ ਇਧਰ ਨੂੰ। ਹਾਂ, ਇਧਰ, ਇੱਥੇ ਬਸ। अब ਸਟਾਰਟ ਕਰੋ। ਗੱਟੇ ਗੁੱਟੇ ਲੈ ਗਏ।
ਬੂਟ ਹੀ ਤੇਰੇ ਮਾਰ ਲਗਾ ਤੇ।
ਹਾਂ, ਇਹ ਖਰੇ ਹੋਣੀ ਕਿੱਥੋਂ ਹੈ?
ਬੰਦੇ ਆਪਣੇ ਪੰਜਾਬ ਜਦੋਂ ਗਏ ਆ, ਦੇਖੋ ਜੀ, ਜਿੰਨੇ ਦਿਨ ਵੀ ਮਸ਼ੀਨ ਚੱਲੀ ਆ, ਬੰਦਿਆਂ ਨੇ ਇਹਨੂੰ ਕੋਈ ਕੁਛ ਨਹੀਂ ਤਾਰਿਆ ਉੱਤੋਂ। ਦੇਖੋ, ਉਹਦੇ ਮਿੱਟ ਵੇਖ ਕਿੰਨਾ ਚੰਬੜਿਆ ਹੋਇਆ ਮਸ਼ੀਨ ਦੇ ਉੱਪਰ। ਬਾਕੀ ਆਹ ਇੱਕ ਪੌੜੀ ਮਾਰੀ ਉਹਨਾਂ ਨੇ, ਜਿਹੜਾ ਹੈਲਪਰ ਜਿਹਾ ਉਹਨੇ ਮਾਰੀ ਆ ਪੌੜੀ, ਪਿੱਛੋਂ ਪੌੜੀ ਵੀ ਲੱਥੀ ਆ, ਟੈਂਕੀ ਵਿੰਗੀ ਕਰ ਗਏ ਆ। ਦੇਖੋ, ਇੱਥੋਂ ਪੌੜੀ ਹੁੰਦੀ ਆ, ਪੌੜੀ ਪੂੜੀ ਸਭ ਤੋੜ ਗਿਆ। ਪੌੜੀ ਵੀ ਇੱਥੇ ਤੁਹਾਨੂੰ ਦਿਖਾਉਂਦਾ, ਵਿੱਚ ਪਈ ਆ ਇਹਦੇ। ਉਹ ਦੇਖੋ, ਉਹ ਪੌੜੀ ਸਾਹਮਣੇ ਸੱਟੀ ਵੀ ਆ, ਸਟਾਪ ਟੁੱਟਿਆ ਇੱਕ, ਤੇ ਆਹ ਪਿੱਛੇ ਵਾਲੀ ਪੌੜੀ ਆ। ਯਾਨੀ ਕਿ ਬੰਦਿਆਂ ਨੇ ਪੂਰਾ ਜ਼ੋਰ ਮਾਰਿਆ ਮਸ਼ੀਨ ਤੋੜਨ ਦੇ ਵਿੱਚ, ਕੋਈ ਕਸਰ ਨਹੀਂ ਛੱਡੀ, ਮਸ਼ੀਨ ਸਹੀ ਸਲਾਮਤ ਪਿੰਡ ਪਹੁੰਚ ਜਾਏ। ਬਾਕੀ ਜਿੰਨਾ ਚਿਰ ਉਹ ਕਹਿੰਦੇ ਆ ਕਿ ਕਿਵੇਂ? ਕਿੱਧਰ ਆਇਆ ਫਿਰਦਾ?
MP जा रहे हैं।
MP ਤੋਂ ਆਏ ਆਂਗੇ। MP ਤੋਂ ਆਏ ਆਂਗੇ, ਜਾ
थोड़ा। MP का सीजन अभी चालू हुआ है, हम MP जा रहे हैं पंजाब से। बोल दे। ये एक ही तरफ बांधो, उधर भी बांधोगे इसको?
इधर भी बना।
तो फिर?
उधर ही बंधेगा ना। ਤੇ ਕੱਲ੍ਹ ਤੁਰਨਾ ਸੀ, ਸਵੇਰੇ ਤੁਰੇ ਤੇ ਅਸੀਂ ਯਾਨੀ ਕਿ ਰਸਤੇ 'ਚ ਹੀ ਆਏ ਆਂ ਜੇ, ਤੇ ਮਗਰ ਇਹਨਾਂ ਦਾ ਫੋਨ ਚਲਾ ਗਿਆ ਆਪਣੇ ਡਰਾਈਵਰਾਂ ਦਾ, ਮਥਾੜੂ ਵਾਲਿਆਂ ਦਾ, ਕਿ ਉਹਦੇ ਵਿੱਚੋਂ ਗੇਅਰ ਦੀ ਆਵਾਜ਼ ਆਉਣ ਲੱਗ ਗਈ, ਕੜਚ ਕੜਚ ਦੀ ਆਵਾਜ਼ ਆਉਂਦੀ। ਮੈਂ ਕਿਹਾ ਤੁਸੀਂ ਉਹ ਵੱਡੇ ਹੱਬ ਵੇਖੋ, ਹੱਬ ਵਗੈਰਾ ਟੁੱਟ ਗਿਆ ਜਾਂ ਐਕਸਲ ਵਗੈਰਾ ਕੁਛ ਵੀ। ਆਂਹਦੇ ਨਹੀਂ, ਆਂਹਦੇ ਗੇਅਰ ਦੇ ਵਿੱਚੋਂ ਆਉਂਦੀ ਆ ਤੇ ਗੇਅਰ ਦੇ ਵਿੱਚੋਂ ਆਵਾਜ਼ ਆਉਂਦੀ ਆ। ਮੈਂ ਫਿਰ ਸਟਾਰ ਨੇ ਪੱਟੇ ਕੋਣੇ ਜੇ ਵਿੱਚੋਂ ਆਵਾਜ਼ ਆਉਂਦੀ ਆ ਤਾਂ ਮੈਂ ਉਹ ਗੁੱਛਾ ਕੱਢ ਕੇ ਮੈਂ ਸਟਾਰ ਘੁਮਾ ਕੇ ਦੇਖੋ ਕੀ ਹੋ ਗਿਆ, ਵੀ ਉਹਦਾ ਕੋਈ ਪਤਾ ਚੱਲ ਜੂਗਾ। ਕਹਿੰਦੇ ਕੋਈ ਸਮਝ ਨਹੀਂ ਆਉਂਦੀ ਵੀ, ਯਾਨੀ ਕਿ ਇਹਨਾਂ ਨੇ ਗੇਅਰ ਗੂਰ ਕਲੱਚ ਵੀ ਲਾਹ ਲਿਆ, ਗੇਅਰ ਵੀ ਲਾਹ ਲਿਆ, ਗੇਅਰ ਨਹੀਂ ਲਾਹਿਆ, ਕਲੱਚ ਲਾਹ ਲਿਆ ਤੇ ਗੇਅਰ ਦੇ ਨਟ ਨੁਟ ਖੋਲ੍ਹਿਆ ਵਗੈਰਾ, ਇਹਨਾਂ ਨੇ ਕੁਛ ਮਾੜਾ ਮੋਟਾ ਕੀਤਾ ਤੇ ਕੰਮ ਸਮਝ 'ਚ ਨਹੀਂ ਆਇਆ। ਫਿਰ ਇਹਨਾਂ ਦਾ ਸ਼ਾਮ ਨੂੰ ਫੋਨ ਆਇਆ ਵੀ ਉਹ ਤਾਂ ਉਹਦੇ ਹੱਬ ਦੇ ਜਾਂ ਬੈਰਿੰਗ ਡਕਸ਼ਨ ਦੇ ਦੋਵੇਂ ਟੁੱਟੇ ਪਏ ਆ ਤੇ ਇਹਦੇ ਕਰਕੇ ਦੂਜਾ ਉਹ ਬੈਰਿੰਗ ਪਾਉਣੇ ਪੈਣਗੇ। ਤੇ ਰਾਤ ਇਹਨਾਂ ਨੇ ਕੀ ਕੰਮ ਕੀਤਾ, ਇਹਨਾਂ ਨੇ ਰਾਤ ਦੇਖੋ ਵੀ ਬੈਰਿੰਗ ਡਕਸ਼ਨ ਰਾਤ ਪੱਟੀ, ਬੈਰਿੰਗ ਡਕਸ਼ਨ ਰਾਤ ਪੱਟੀ ਜੇ।
ਤੇ ਰਾਤ ਨੂੰ ਸਮਾਨ ਕੋਈ ਨਹੀਂ ਬੈਰਿੰਗਾਂ ਬੂਰਿੰਗਾਂ ਦਾ? ਇੱਧਰ ਮੂੰਹ ਕਰ। ਬੈਰਿੰਗਾਂ ਦਾ ਸਮਾਨ।
ਬੈਰਿੰਗ ਇੱਕ ਤੇ ਹੈਗਾ, ਇੱਕ ਨਹੀਂ ਇੱਕ।
ਇੱਕ ਕੋਈ ਨਹੀਂ ਹੈਗਾ ਸੀ?
ਸੀਲ ਇੱਕ ਲਿਆਣੀ ਸੀ, ਉਹ।
ਫਿਰ ਤੁਸੀਂ ਰਾਤ ਗਏ ਜਾਂਦੇ ਦੱਸੋ, ਤੁਸੀਂ ਫੜ ਕੇ ਲਈ ਆਉਂਦੇ।
ਰਾਤ ਦੁਕਾਨਾਂ ਬੰਦ ਸੀ।
ਦੁਕਾਨਾਂ ਬੰਦ ਸੀ ਤੇ ਮੈਂ ਫੋਨ ਉਹਨੂੰ ਕਰ ਦਿੱਤਾ, ਲੈ ਲੈਂਦੇ।
ਹਾਂ, ਤੇ ਦੁਕਾਨਾਂ ਬੰਦ ਸੀ।
ਫਿਰ ਤੁਸੀਂ ਰਾਡਾਂ ਰਾਤ ਹੀ ਪਾ ਲੈਂਦੇ, ਤੁਹਾਨੂੰ ਪਤਾ ਜੇ ਆਪਣੇ ਉਹਦਾ ਨੁਕਸ ਹੈ, ਤੇ ਫਿਰ ਇਹ ਕੰਮ ਤਾਂ ਰਾਤ ਹੀ ਕਰ ਲੈਂਦੇ ਤੁਸੀਂ।
ਰਾਤ ਅਸੀਂ ਆਖਿਆ ਉਹਨੂੰ ਲੱਗਾ ਤੇ ਇੱਕ ਕਰ ਲੈਂਦਾ।
ਰਾਤ ਸੁੱਤੇ ਕਿੱਥੇ ਜੀ?
ਇੱਥੇ।
ਇੱਥੇ ਸੁੱਤੇ ਜੀ? ਅੱਛਾ, ਤੇ ਉੱਥੋਂ ਤੁਰਿਆ ਮੈਂ ਐਮਪੀਓਂ ਤੇ ਰਸਤੇ 'ਚ ਆ ਗਿਆ ਤੇ ਮੈਨੂੰ ਕਹਿੰਦਾ ਇਸ ਤਰ੍ਹਾਂ ਗੇਅਰ ਦਾ ਹੋ ਗਿਆ, ਇਹਨਾਂ ਨੇ ਖੋਲ੍ਹਿਆ ਖੁੱਲ੍ਹਿਆ ਤੇ ਰਾਤ ਅਸੀਂ ਸੌਂ ਗਏ ਸੀ ਪਹਾੜੀ, ਉੱਥੇ ਸੁਰੰਗ ਬਣਦੀ ਵੀ ਵੱਡੇ ਰੋਡ 8 ਲੇਨ ਆਏ ਤੇ ਉੱਥੇ ਸੁਰੰਗ ਬਣਦੀ, ਸਾਈਡ ਤੋਂ ਆਉਣਾ ਪੈਂਦਾ ਪਹਾੜੀਆਂ ਦੇ ਉੱਤੋਂ ਦੀ ਲੰਘ ਲੁੰਘ ਕੇ ਤੇ ਸ਼ਹਿਰ ਇੱਕ ਆਉਂਦਾ, ਮੈਨੂੰ ਪਤਾ ਨਹੀਂ ਨਾਂ ਦਾ ਕਿਹੜਾ ਸ਼ਹਿਰ ਆ। ਉੱਥੇ ਸੌਂ ਗਿਆ ਤੇ ਮੈਂ ਕਿਹਾ ਚਲੋ ਆਰਾਮਦਾਰ ਨਾਲ ਲੱਗ ਜਾਂਗੇ। ਤੇ ਹੁਣ ਇਹਨਾਂ ਦਾ ਜੀ ਸਵੇਰੇ ਆਪਣੇ ਫਿਰ ਫੋਨ ਆ ਗਿਆ ਕਿ ਇਹਦੇ ਰਾਡ ਨਹੀਂ ਪੈਂਦੇ ਪਏ। ਦੇਖੋ ਜੀ, ਇਹਨਾਂ ਨੇ 7 ਵਜੇ ਦਾ ਫੋਨ ਕੀਤਾ ਸਵੇਰ ਦਾ। 7 ਵਜੇ ਕਿੰਨਾ ਟਾਈਮ ਹੁੰਦਾ ਹੈ ਜੀ? ਤੜਕੇ 7 ਵਜੇ ਦਾ ਫੋਨ ਕੀਤਾ ਇਹਨਾਂ ਨੇ ਵੀ ਰਾਡ ਨਹੀਂ ਪੈਂਦੇ ਲੀਵਰਾਂ ਵਾਲੇ। ਤੇ ਰਾਡਾਂ ਦਾ ਬੜਾ ਪੰਗਾ, ਤਾਂ ਮੈਂ ਕਈਆਂ ਦੇ ਪਾ ਕੇ ਆਇਆ ਤੇ ਇਹਨਾਂ ਦੇ ਆਪਣੇ ਨਹੀਂ ਪੈਂਦੇ ਸੀ। ਤੇ ਮੈਨੂੰ ਕਹਿੰਦੇ ਇਸ ਤਰ੍ਹਾਂ ਰਾਡ ਨਹੀਂ ਪੈਂਦੇ ਤੇ ਇਹਦਾ ਵੀ ਕੀ ਕਾਰਨ? ਪਹਿਲਾਂ ਤਾਂ ਮੈਨੂੰ ਨਹੀਂ ਇਹਨਾਂ ਨੇ ਫੋਨ ਕੀਤਾ, ਪਹਿਲਾਂ ਆਸੇ ਪਾਸੇ ਪੁੱਛਦੇ ਫਿਰੇ ਆ ਵੀ ਕਦੇ ਕਿਹਨੂੰ ਪੁੱਛ ਲਿਆ, ਕਦੇ ਕਿਹਨੂੰ ਪੁੱਛ ਲਿਆ ਵੀ ਇਹਦੇ ਰਾਡ ਨਹੀਂ, ਲੀਵਰਾਂ ਰਾਡ ਨਹੀਂ ਪੈਂਦੇ ਪਏ। ਤੇ ਵੀ ਮੈਨੂੰ ਪੁੱਛਣਗੇ ਤੇ ਗਾਲਾਂ ਪੈਣਗੀਆਂ ਵੀ ਤੁਹਾਨੂੰ ਇੰਨਾ ਨਹੀਂ ਪਤਾ ਹੈਗਾ। ਉਹੀ ਹਾਰ ਕੇ ਫਿਰ ਇਹਨਾਂ ਨੂੰ ਮੈਂ ਦੂਜਾ, ਮੈਨੂੰ ਫੋਨ ਕੀਤਾ ਇਹਨਾਂ ਨੇ ਫਿਰ 10 ਵਜੇ ਵੀ ਅੱਜ ਤਾਂ ਰਾਡ ਨਹੀਂ ਪੈਂਦੇ ਪਏ ਲੀਵਰਾਂ ਵਾਲੇ। ਮੈਂ ਵੀ ਆਪਣਾ ਗੇਅਰ ਵੀ ਉਹੀ ਆ, ਰਾਡਾਂ ਵੀ ਉਹੀ ਨੇ। ਇਹਨਾਂ ਨੇ ਪਹਿਲਾਂ ਗਰਾਰੀ ਤੀਜੇ ਵਾਲੀ ਨਵੀਂ ਪਾਈ ਆ, ਇਹਨਾਂ ਗਰਾਰੀ ਕਰਕੇ ਸ਼ਾਇਦ ਨਾ ਪੈਂਦੇ ਹੋਣਗੇ। ਤੇ ਗਰਾਰੀ ਵੀ ਇਹਨਾਂ ਨੇ ਬਦਲ ਕੇ ਫਿਰ ਉਹੀ ਪਾ ਤੀ ਪੁਰਾਣੀ, ਰਾਡ ਫਿਰ ਵੀ ਨਹੀਂ ਪਏ ਇਹਨਾਂ ਤੋਂ। ਇਹਨਾਂ ਨੇ ਫਿਰ ਹਾਰ ਕੇ ਮੈਨੂੰ ਫੋਨ ਕੀਤਾ। ਫਿਰ ਮੈਂ ਤਾਂ ਪਤਾ ਵੀ ਗਾਲਾਂ ਪੈਣੀਆਂ ਨੇ ਸਾਨੂੰ, ਗਾਲਾਂ ਮੈਂ ਇਹਨਾਂ ਨੂੰ ਕੱਢੀਆਂ ਬਹੁਤ ਹੈ ਵੀ ਤੁਹਾਨੂੰ ਇੰਨਾ ਕੰਮ ਨਹੀਂ, ਇੰਨੀ ਵਾਰ ਆਪਾਂ ਗੇਅਰ ਖੋਲ੍ਹਿਆ। ਉਸ ਦਿਨ ਤੁਹਾਨੂੰ ਦੁਬਾਰਾ ਵੀਡੀਓ ਤੁਹਾਨੂੰ ਦਿਖਾਈ ਆ, ਅੱਜ ਤੋਂ 6-7 ਦਿਨ ਦੀ ਪਹਿਲੇ ਦੀ, ਉਦੋਂ ਰਾਡਾਂ, ਗੇਅਰ ਪੂਰਾ ਖੋਲ੍ਹਿਆ ਸੀ, ਉਦੋਂ ਹੀ ਬੰਦੇ ਕੋਲੇ ਸੀ ਮੇਰੇ, ਇਹਨਾਂ ਨੂੰ ਉਦੋਂ ਨਹੀਂ ਪਤਾ ਲੱਗਾ ਰਾਡਾਂ ਕਿਹੜੇ ਹਿਸਾਬ ਨਾਲ ਪੈਣੀਆਂ। ਤੇ ਫਿਰ ਮੈਨੂੰ ਫੋਨ ਕੀਤਾ, ਫਿਰ ਹਾਰ ਕੇ ਮੈਂ 12 ਵਜੇ ਮਸ਼ੀਨ ਕੋਲੇ ਪਹੁੰਚਿਆ। ਦੇਖੋ, 12 ਵਜੇ ਪਹੁੰਚ ਕੇ ਆ ਕੇ ਰਾਡਾਂ ਮੈਂ ਪਾਈਆਂ ਤੇ ਮੈਨੂੰ ਕਹਿੰਦੇ ਰਾਡਾਂ ਨਹੀਂ ਪੈਂਦੀਆਂ। ਰਾਡਾਂ ਵੀ ਉਹੀ ਨੇ, ਵਿੰਗੀਆਂ ਨਾ ਹੋ ਗਈਆਂ, ਉਹ ਦੇਖ ਲਓ ਜੀ, ਸਾਹਮਣੇ ਚੱਲਦੀ ਆ ਮਸ਼ੀਨ। ਤੇ ਜਿੱਧਰ ਆਪਾਂ ਉੱਧਰ ਗਏ, ਇੱਧਰ ਕੰਮ ਬੰਦ, ਇੱਧਰ ਆਏ ਤੇ ਉੱਧਰ ਬੰਦ ਹੈ। ਇਹ ਪਤਾ ਨਹੀਂ ਹੁਣ ਮੇਰੀ ਕਿਸਮਤ 'ਚ ਕੁਝ ਲਿਖਿਆ ਕਿ ਇਹਨਾਂ ਦੀ ਲਿਖਿਆ ਹੈ। ਪੁੱਛਦੇ ਆ ਪੰਮੇ ਨੂੰ ਵੀ ਹੁਣ ਦੱਸੋ ਪੰਮਿਆ, ਇਹਦਾ ਵੀ ਤੁਸੀਂ ਫੋਨ ਕਿਹਨੂੰ ਕਿਹਨੂੰ ਕੀਤਾ ਜੀ? ਸਹੀ ਦੱਸਿਆ ਜੀ, ਝੂਠ ਨਾ ਬੋਲੀਂ, ਨਹੀਂ ਤਾਂ ਮੈਂ ਬਹੁਤ ਕੁਝ ਬਣਾਉਣਾ ਤੁਹਾਡੀ ਗੱਲਾਂ ਦਾ।
ਇੱਕ ਨੂੰ ਕੀਤਾ।
ਕਿਹਨੂੰ ਕੀਤਾ ਜੀ?
ਸਿੰਧੂ ਨੂੰ ਕੀਤਾ ਹੈ।
ਕਿਹੜਾ ਸਿੰਧੂ?
ਨਾ, ਬੱਬੇ ਨੂੰ ਕੀਤਾ ਹੈ।
ਕੀ ਆਖਿਆ ਜੀ?
ਇਹ ਉਹ ਪੁੱਛਦਾ ਰਿਹਾ ਗੇਅਰ ਬਾਰੇ।
ਕਿਵੇਂ?
ਉਹ ਆਂਹਦਾ ਡੈਕਸ਼ਨ ਵੇਖ ਲਓ।
ਨਹੀਂ, ਰਾਡਾਂ ਬਾਰੇ ਕਿਹਨੂੰ ਪੁੱਛਿਆ ਜੀ?
ਰਾਡਾਂ ਬਾਰੇ ਕੋਈ ਨਹੀਂ ਪੁੱਛਿਆ।
ਹਾਂ?
ਨਾ।
ਕਿਸੇ ਨੂੰ ਨਹੀਂ ਪੁੱਛਿਆ ਜੀ? ਨਾ। ਫੋਨ ਲਾਇਆ ਹੋਵੇਗਾ। ਲਾ, ਕਿਹਨੂੰ ਲਾਇਆ ਜੀ?
ਨਾ, ਸਿੰਧੂ ਆਪ ਮੱਥਾ ਮਾਰਨ ਲੱਗਾ ਰਿਹਾ।
ਹਾਂ। ਤੂੰ ਕੀ ਕਰਦਾ ਸੀ?
ਮੈਂ ਤਾਂ ਕੱਸਦਾ ਰਿਹਾ ਟਾਇਰ।
ਨਹੀਂ, ਕੱਸਦਾ ਦਾ ਟਾਇਰ ਚਲੋ ਕਹਾ ਗਿਆ ਤੇ 3 ਘੰਟੇ ਟਾਇਰ ਥੋੜਾ ਕੱਸੀ ਗਿਆ, ਟਾਇਰ ਤੇ 5 ਮਿੰਟ ਲੱਗਦੇ।
ਦੂਜਾ ਉਹ ਕਿਹੜਾ?
ਕਿਹੜਾ?
ਗਰਾਰਾ ਕੋਲ ਪਾਇਆ ਵਿੱਚ ਹੁੰਦੇ।
ਆਹੋ, ਗਰਾਰਾ ਉਹ 3 ਘੰਟੇ ਥੋੜਾ ਲੱਗ ਜਾਂਦਾ। ਤੂੰ ਕੱਲੇ ਥੋੜਾ ਗਰਾਰਾ ਨਾਲ ਪਾ ਸਕਦਾ, ਗਰਾਰਾ ਦੋਵਾਂ ਨੇ ਪਾਇਆ ਨਾ।
ਪਰ ਨਾਲ ਫਿੱਟ ਜੋ ਕੀਤਾ।
ਆਹੋ, ਕੰਮ ਤਾਂ ਤੁਸੀਂ ਦੋਵਾਂ ਨੇ ਕੀਤਾ। ਮੇਰੀ ਗੱਲ ਸੁਣ, ਵੀ ਤੂੰ ਰਾਡ ਧੱਕਦਾ ਸੀ ਕਿ ਅੱਗੋਂ ਫੜਦਾ ਸੀ, ਲੀਵਰ ਪਾਉਂਦਾ ਸੀ?
ਮੈਂ ਤਾਂ ਘੁਮਾਉਂਦਾ ਸੀ।
ਪਿੱਛੋਂ?
ਹਾਂ।
ਇਹ ਕੀ ਕਰਦਾ ਸੀ?
ਇਹ ਵੇਂਹਦਾ ਸੀ, ਜਾਂਦਾ ਨਹੀਂ।
ਇਹ ਵੇਂਹਦਾ ਤੇ ਅਗਾਂਹ ਠੋਕਦੇ ਸੀ ਤੇ ਫਿਰ ਕੀ ਹੋ ਜਾਂਦਾ ਸੀ?
ਤੇ ਪਿੱਛੇ ਨਹੀਂ ਜਾਂਦਾ ਨਹੀਂ ਹੈਗਾ।
ਅਗਾਂਹ ਠੋਕਦੇ ਫਿਰ ਕੀ ਕਹਿੰਦਾ ਸੀ ਤੈਨੂੰ?
ਫਿਰ ਚੜ੍ਹਦਾ ਨਹੀਂ ਹੈਗਾ ਉਹਦੇ
ਨਾਲ। ਚੜ੍ਹਦਾ ਤੇ ਨਹੀਂ ਸੀ, ਵਿੱਚ ਨਹੀਂ ਜਾਂਦਾ ਸੀ। ਫਿਰ ਤੈਨੂੰ ਕੀ ਕਹਿੰਦਾ ਸੀ ਵੀ ਪਿਛਾਂਹ ਖਿੱਚ ਕੇ ਕੀ ਕਰ ਇਹਨੂੰ?
ਉਹਨੇ ਪਿਛਾਂਹ ਖਿੱਚਿਆ।
ਅੱਛਾ, ਪਿਛਾਂਹ ਖਿੱਚ ਕੇ ਫਿਰ ਦੁਬਾਰਾ?
ਦੁਬਾਰਾ ਇਵੇਂ ਲੱਗ।
ਦੁਬਾਰਾ ਫਿਰ ਕਰਦੇ ਸੀ। 3 ਘੰਟੇ ਜੀ ਇਹ ਬੰਦੇ ਰਾਡ ਕਦੇ ਬਾਹਰ ਕੱਢ ਲੈਂਦੇ, ਕਦੇ ਵਿੱਚ ਪਾ ਲੈਂਦੇ, ਕਦੇ ਬਾਹਰ ਕੱਢ ਲੈਂਦੇ, ਕਦੇ ਵਿੱਚ ਪਾ ਲੈਂਦੇ ਸੀ। ਤੇ ਆਪਾਂ ਆ ਕੇ ਜੀ 2 ਮਿੰਟ ਲਾਇਆ ਮਸ਼ੀਨ ਨੂੰ, ਉਹੀ ਰਾਡ। ਤੂੰ ਦੱਸ ਹੁਣ, ਇਹ ਕਿੰਨਾ ਟਾਈਮ ਲਾਇਆ ਮੈਂ ਉਹ ਰਾਡ ਪਾਉਣ ਚ?
ਸਿਰਫ 10 ਮਿੰਟ ਲੱਗੇ।
ਪੂਰਾ ਗੇਅਰ ਤਿਆਰ ਕਰਨ ਚ 10 ਮਿੰਟ ਲੱਗਿਆ?
ਹਾਂ।
ਲਾਏ ਤਾਂ ਮੈਂ 2 ਮਿੰਟ ਰਾਡਾਂ ਤੇ। ਵੀ ਦੱਸ, ਉਹੀ ਰਾਡਾਂ ਨੇ ਕਿ ਮੈਂ ਬਦਲਿਆ ਕੁਛ ਇਹਦਾ ਆ ਕੇ?
ਉਹੀ ਨੇ।
ਸਾਰਾ ਕੁਛ ਉਹੀ ਸੀ ਨਾ, ਕੁਛ ਬਦਲਿਆ ਤਾਂ ਨਹੀਂ ਨਾ ਆ ਕੇ? ਨਾ। ਤੇ ਫਿਰ ਤੁਹਾਡੇ ਕੋਲ ਕਿਉਂ ਸੂਤਰ ਆਇਆ?
ਤੇਰੇ ਇੱਕ ਮੈਂ ਮੈਂ ਤਾਂ ਥੋੜੇ ਵਾਲਾ ਸੀ ਬੰਦਾ।
ਕੀ? ਤੇ ਤੂੰ ਤਾਂ ਉਦੋਂ ਆਂਹਦਾ ਸੀ ਵੀਡੀਓ ਮੈਂ ਪਾ ਲਾਂਗਾ ਰਾਡਾਂ, ਉਦੋਂ ਆਂਹਦਾ ਨਹੀਂ ਕਿ ਨਹੀਂ?
ਮੈਂ ਪਾ ਤਾਂ ਲਾਂ ਜਦੋਂ।
ਤੇ ਹੁਣ ਕਿਉਂ ਨਹੀਂ ਪਈਆਂ ਫਿਰ?
ਜਦੋਂ
ਇੱਧਰ ਮੂੰਹ ਕਰ, ਹੁਣ ਨਹੀਂ ਪਈਆਂ?
ਉਹ ਨਹੀਂ ਪਈਆਂ, ਤੂੰ ਆਪ ਤਾਂ ਲੱਗ ਪੈਂਦਾ ਐ।
ਕੌਣ ਮੈਂ ਲੱਗ ਪੈਂਦਾ? ਮੈਂ ਤਾਂ ਗੁਰਾ MP ਤੋਂ ਹੁਣ, ਮੈਂ 3 ਘੰਟੇ ਤੋਂ ਉਡੀਕ ਉਡੀਕ ਕੇ ਹੁਣ ਆਇਆ। ਮੈਨੂੰ ਹਾਰ ਕੇ ਫੋਨ ਕੀਤੀ ਗਏ ਤੁਸੀਂ ਕਿ ਰਾਡਾਂ ਨਹੀਂ ਪੈਂਦੀਆਂ, ਉਹ ਕਦੇ ਕੀ, ਕਦੇ ਕੀ। ਤੁਹਾਨੂੰ ਪਤਾ ਵੀ ਗਾਲਾਂ ਪੈਣੀਆਂ ਨੇ ਹੁਣ ਵੀ ਆਪਾਂ ਕੋਲ ਰਾਡਾਂ ਨਹੀਂ ਪੈਂਦੀਆਂ। ਜਾਂ ਉਹ ਜੀ ਆਪਣਾ ਛੋਟਾ ਭਰਾ ਹੈ ਮਸ਼ੀਨ ਤੇ, ਬੰਦਾ ਆਪਣੇ ਆਪ ਨੂੰ ਉਹ ਵੀ ਕਹਾਂਦਾ ਮੈਂ ਹੀ ਡਰਾਈਵਰ, ਮੇਰੇ ਜਿੱਡਾ ਬੰਦਾ ਕੋਈ ਨਹੀਂ ਹੈਗਾ। ਉਹਦੇ ਕੋਲੋਂ ਰਾਡਾਂ ਨਹੀਂ ਪਈਆਂ ਲੀਵਰ ਵਾਲੀਆਂ, ਉਹ ਉੱਪਰ ਮਸ਼ੀਨ ਚਲਾਉਂਦਾ ਪਿਆ, ਉਹ ਸਾਹਮਣੇ ਆਉਂਦਾ, ਮਸ਼ੀਨ ਆ ਰਹੀ ਆ। ਰਾਡਾਂ ਇਹਦੇ ਕੋਲ ਵੀ ਨਹੀਂ ਪਈਆਂ ਇਸ ਬੰਦੇ ਤੋਂ ਵੀ, ਤੇ ਪਈਆਂ ਇਹਦੇ ਤੋਂ ਵੀ ਨਹੀਂ। ਦੇਖੋ ਵੀ ਇਹ ਇੰਨਾ ਦਿਮਾਗ ਇਹਨਾਂ ਦਾ। ਤੇ ਫਿਰ ਮੈਂ ਵੀ ਇਹਨਾਂ ਨੂੰ ਫੋਨ ਲਾ ਕੇ ਦੱਸਦਾ ਰਿਹਾ ਵੀ ਇਹਨੂੰ ਦੇਖੋ ਕੀ ਕਾਰਨ ਕੀ ਵੀ ਕੋਈ ਫਾਲਟ ਨਾ ਵਿੱਚ, ਵੇਖੋ ਵੀ ਕਿਉਂ ਨਹੀਂ ਪੈਂਦੀਆਂ ਪਈਆਂ। ਇਹਨਾਂ ਨੇ ਬੰਦਿਆਂ ਨੇ ਇਹਨਾਂ ਨੂੰ ਨੁਕਸ ਨਹੀਂ ਲੱਭਿਆ ਰਾਡ ਪਾਉਣ ਦਾ, ਤੇ ਰਾਡ ਪਾ ਕੇ ਤੇ ਤੂੰ
ਇਹ ਰਾਡ ਕੱਢਣੇ ਨਹੀਂ ਸੀ, ਸਾਨੂੰ ਪਤਾ ਹੁੰਦਾ ਨਾ ਕਰਨਾ ਹੁੰਦਾ ਹੋਵੇ।
ਆਹੋ, ਤੇ ਰਾਡ ਕੱਢਣ ਕੇ ਤੇ ਪਾਉਣ ਤੇ ਗਰਾਰੀ ਕੋ ਪਾ ਕੇ ਫਿਰ ਕਿਉਂ ਕੱਢੀ ਜੇ ਦੁਬਾਰਾ?
ਉਹ ਸਿੰਧੂ ਨਾਲ ਦੇ ਚੜ੍ਹਦਾ ਨਾ ਬੰਦਾ। ਹਾਂ। ਚੱਕ ਜਾ।
ਅੱਛਾ।
ਕਹਿੰਦਾ ਕੱਢੀ।
ਅੱਛਾ, ਹੁਣ ਕੱਢੀਏ। ਹਾਂ। ਹੁਣ ਸ਼ਾਮ ਨੂੰ ਫਿਰ ਪਾਣੀ ਪੈਣੀ ਹੈ।
ਨਹੀਂ।
ਤੀਜੇ ਵਾਲੀ ਗਰਾਰੀ ਖਰਾਬ, ਗੇਅਰ ਨਿਕਲ ਜਾ ਕਰੇ ਦਾ।
ਨਹੀਂ।
ਟੈਂਕੀ ਭਰੀ ਗਈ। ਹਾਂ। ਟਰੈਕਟਰ ਨਹੀਂ ਆਇਆ।
ਫੋਨ ਲਾ।
ਤੁਸੀਂ ਟਰੈਕਟਰ ਤੋਂ ਮੰਗਾ।
ਅਸੀਂ ਬੜੇ ਚਿਰ ਦਾ ਆਖਿਆ ਵਾ ਟਰੈਕਟਰ।
ਕਦੋਂ ਦਾ ਆਖਿਆ ਜੀ? ਆ ਜੀ ਟੈਂਕਾ ਭਰਾ ਗਿਆ ਸਾਹਮਣੇ ਕੰਬਾਈਨ ਦਾ। ਤੇ ਤੁਸੀਂ ਦੱਸਿਆ ਜੇ ਵੀ ਇਹਨਾਂ ਨੂੰ ਬੰਦਿਆਂ ਨੂੰ, ਆਪਾਂ ਇਹਨਾਂ ਦੀ ਉੱਥੇ ਵੀਡੀਓ ਨਹੀਂ ਬਣਾਈ ਲੀਵਰਾਂ ਦੀ, ਕਿਉਂਕਿ ਆਪਣੇ ਟਾਈਮ ਘੱਟ ਸੀ। ਇੱਕ ਤਾਂ ਮਸ਼ੀਨ ਖੜ੍ਹੀ ਹੋਈ ਆ ਤੇ ਇੱਕ ਮੈਂ ਵੀਡੀਓ ਬਣਾਉਣ ਲੱਗ ਜਾਂਦਾ, ਫਿਰ ਰਾਡਾਂ ਮੈਨੂੰ ਫਿਟਿੰਗ ਕਰਨੀ ਪੈ ਗਈ ਆ। ਤੇ ਇਹਦੇ ਕਰਕੇ ਆਪਾਂ ਵੀਡੀਓ ਨਹੀਂ ਬਣਾਈ। ਤੇ ਯਾਨੀ ਕਿ ਤੁਸੀਂ ਇਹਨਾਂ ਦੇ ਕਮੈਂਟ 'ਚ ਜ਼ਰੂਰ ਰਾਏ ਦਿਆ ਜੇ ਇਹਨਾਂ ਬੰਦਿਆਂ ਦੇ ਦੋਵਾਂ ਦੇ, ਵੀ ਇੰਨੇ ਬੰਦੇ ਪੁਰਾਣੇ ਆ ਤੇ ਇਹਨਾਂ ਕੋਲ ਰਾਡਾਂ ਨਹੀਂ ਪਈਆਂ ਲੀਵਰਾਂ ਵਾਲੀਆਂ। ਵੀ ਇਹਨਾਂ ਦੋਵਾਂ ਬੰਦਿਆਂ ਤੋਂ, ਇੱਕ ਉਹ ਹੈਗਾ, ਉਹ ਸਾਹਮਣੇ ਉੱਪਰ ਬੈਠਾ ਹੁੰਦਾ, ਸ਼ਾਮ ਨੂੰ ਆਪਾਂ ਲਵਾਂਗੇ ਇੰਟਰਵਿਊ।